ਚੋਣਾਂ ਨੂੰ ਲੈ ਕੇ ਆਈ ਵੱਡੀ ਖਬਰ। ਜਿਮਨੀ ਚੋਣਾਂ ਹੋ ਗਈਆਂ ਮੁਲਤਵੀ। ਹੁਣ ਜਿਮਨੀ ਚੋਣਾਂ ਕਦੋਂ ਹੋਣਗੀਆਂ? ਜਿਮਨੀ ਚੋਣਾਂ ਨੂੰ ਕਿਉਂ ਮੁਲਤਵੀ ਕਰ ਦਿੱਤਾ ਗਿਆ? ਕੀ ਕਾਰਨ ਨੇ? ਜਿਮਨੀ ਚੋਣਾਂ ਜਿਵੇਂ ਪਹਿਲਾਂ ਲੇਟ ਹੋਈਆਂ, ਹੁਣ ਉਹਨਾਂ ਨੂੰ ਮੁਲਤਵ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਹੁਣ ਜਿਮਨੀ ਚੋਣਾਂ ਦੇ ਵਿੱਚ ਜੋ ਅਖਾੜਾ ਭਖਿਆ ਹੋਇਆ ਸੀ, ਉਹ ਇੱਕੋ ਦਮ ਸ਼ਾਂਤ ਹੋ ਗਿਆ। ਜਿਮਨੀ ਚੋਣਾਂ ਨੂੰ ਮੁਲਤਵੀ ਕਰਨ ਦਾ ਕਾਰਨ ਚੋਣ ਕਮਿਸ਼ਨ ਦੇ ਵੱਲੋਂ ਕੀਤਾ ਗਿਆ ਜਾਰੀ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਮਨੀ ਚੋਣਾਂ ਨਾਲ ਅਖਾੜਾ ਪੂਰਾ ਭਖਿਆ ਹੋਇਆ ਹੈ। ਪੰਜਾਬ ਦੀਆਂ ਚਾਰ ਸੀਟਾਂ ਤੇ ਜਿਮਨੀ ਚੋਣਾਂ ਹੋ ਰਹੀਆਂ ਨੇ, ਕੇਰਲ ਵਿੱਚ ਹੋ ਰਹੀਆਂ ਨੇ ਤੇ ਹੋਰ ਵੱਖ-ਵੱਖ ਰਾਜਾਂ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਨੇ। ਸੋ ਜਿਮਨੀ ਚੋਣਾਂ ਜੋ ਪਹਿਲਾਂ ਤੇਰਾਂ ਨਵੰਬਰ ਨੂੰ ਹੋਣੀਆਂ ਸੀ, ਉਸ ਨੂੰ ਬਦਲ ਕੇ ਤਰੀਕ ਵੀਹ ਨਵੰਬਰ ਕਰ ਦਿੱਤੀ ਗਈ, ਜਿਸ ਨੂੰ ਲੈ ਕੇ ਫਿਰ ਜਿਮਨੀ ਚੋਣਾਂ ਨੂੰ ਮੁਲਤਵੀ ਕਰਨ ਲਈ ਮੰਗ ਕੀਤੀ ਜਾ ਰਹੀ ਹੈ। ਜਿਮਨੀ ਚੋਣਾਂ ਨੂੰ ਮੁਲਤਵੀ ਰਾਜ ਚੋਣ ਕਮਿਸ਼ਨ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ, ਕੇਰਲ ਦੇ ਵਿੱਚ ਤਿਉਹਾਰ ਚੱਲ ਰਹੇ ਨੇ, ਇਸ ਤੋਂ ਬਾਅਦ ਜਿਮਨੀ ਚੋਣਾਂ ਜਿਹੜੀਆਂ ਨੇ ਤਿਉਹਾਰਾਂ ਤੋਂ ਬਾਅਦ ਕਰਵਾਈਆਂ ਜਾਣ, ਤਾਂ ਪੰਜਾਬ ਵਿੱਚ ਔਰ ਕੇਰਲ ਦੇ ਵਿੱਚ ਵੀਹ ਨਵੰਬਰ ਨੂੰ ਜਿਮਨੀ ਚੋਣਾਂ ਦਾ ਤਰੀਕ ਬਦਲ ਦਿੱਤੀ ਗਈ। ਲੇਕਿਨ ਬਿਹਾਰ ਦੇ ਵਿੱਚ ਜਿਮਨੀ ਚੋਣਾਂ ਤੇਰਾਂ ਨਵੰਬਰ ਨੂੰ ਹੀ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਬਿਹਾਰ ਦੇ ਵਿੱਚ ਨਵੀਂ ਬਣੀ ਪਾਰਟੀ ਦੇ ਸੁਪਰੀਮੋ ਪ੍ਰਸ਼ਾਂਤ ਕਿਸ਼ੋਰ ਜੀ ਨੇ ਫਿਰ ਮੰਗ ਕੀਤੀ ਹੈ ਚੋਣ ਕਮਿਸ਼ਨ ਤੋਂ ਕਿ ਪੰਜਾਬ ਔਰ ਕੇਰਲਾ ਦੇ ਵਿੱਚ ਜਿਸ ਤਰ੍ਹਾਂ ਜਿਮਨੀ ਚੋਣਾਂ ਲੇਟ ਕੀਤੀਆਂ ਗਈਆਂ, ਉਸ ਤਰ੍ਹਾਂ ਬਿਹਾਰ ਦੇ ਵਿੱਚ ਵੀ ਜਿਮਨੀ ਚੋਣਾਂ ਤੇਰਾਂ ਨਵੰਬਰ ਦੀ ਬਜਾਏ ਬਾਅਦ ਵਿੱਚ ਕਰਵਾਈਆਂ ਜਾਣ, ਕਿਉਂਕਿ ਉੱਥੇ ਵੀ ਛਠ ਪੂਜਾ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਔਰ ਛਠ ਪੂਜਾ ਦਾ ਤਿਉਹਾਰ ਚੱਲ ਰਿਹਾ ਹੈ, ਜੋ ਕਿ ਤੇਰਾਂ ਨਵੰਬਰ ਨੂੰ ਚੋਣਾਂ ਹੋ ਰਹੀਆਂ ਨੇ, ਜਿਸ ਵਿੱਚ ਅੱਜ ਛਠ ਪੂਜਾ ਦੇ ਤਿਉਹਾਰ ਨੂੰ ਲੈ ਕੇ ਲੋਕ ਰੁੱਝੇ ਹੋਏ ਨੇ, ਜੋ ਚੋਣਾਂ ਮੁਲਤਵੀ ਹੋਣੀਆਂ ਚਾਹੀਦੀਆਂ ਨੇ ਔਰ ਅਗਲੀ ਡੇਟ 'ਤੇ ਹੋਣੀਆਂ ਚਾਹੀਦੀਆਂ ਨੇ। ਸੋ ਚੋਣ ਕਮਿਸ਼ਨ ਦੇ ਵੱਲੋਂ ਹੁਣ ਬਿਹਾਰ ਦੀ ਜਿਮਨੀ ਚੋਣਾਂ ਨੂੰ ਮੁਲਤਵੀ ਕਰਨ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਚੋਣ ਦੇ ਵਿੱਚ ਜੋ ਬੈਂਚ ਨੇ ਕਿਹਾ ਹੈ ਕਿ ਹੋਰ ਸਿਆਸੀ ਪਾਰਟੀਆਂ ਨੂੰ ਕੋਈ ਇਤਰਾਜ਼ ਨਹੀਂ, ਸਿਰਫ ਇਹ ਨਵੀਂ ਬਣੀ ਪਾਰਟੀ ਜਿਸ ਨੂੰ ਸੂਰਜ ਪਾਰਟੀ ਕਿਹਾ ਜਾਂਦਾ, ਉਸ ਨੂੰ ਕਿਉਂ ਇਕੱਲਾ ਇਤਰਾਜ਼ ਹੈ ਜਿਮਨੀ ਚੋਣ ਬਿਹਾਰ ਦੀ ਤੇ। ਸੋ ਚੋਣ ਕਮਿਸ਼ਨ ਦੇ ਵੱਲੋਂ ਪੰਜਾਬ ਦੇ ਨਾਲ ਨਾਲ ਕੇਰਲ ਵਿੱਚ ਜਿਮਨੀ ਜਿਮਨੀ ਚੋਣਾਂ ਲੇਟ ਕੀਤੀਆਂ ਗਈਆਂ ਨੇ, ਬਿਹਾਰ ਵਿੱਚ ਵੀ ਮੰਗ ਕੀਤੀ ਜਾ ਰਹੀ, ਪਰ ਚੋਣ ਕਮਿਸ਼ਨ ਨੇ ਇਸ ਦੇ ਉੱਪਰ ਕੋਈ ਗੌਰ ਨਹੀਂ ਕੀਤਾ। ਚੋਣ ਕਮਿਸ਼ਨ ਨੇ ਤੇਰਾਂ ਨਵੰਬਰ ਨੂੰ ਹੀ ਬਿਹਾਰ ਵਿੱਚ ਜਿਮਨੀ ਚੋਣਾਂ ਕਰਵਾਉਣ ਦਾ ਪੱਕਾ ਸ਼ਡਿਊਲ ਜਾਰੀ ਕੀਤਾ ਹੋਇਆ, ਜੋ ਕਿ ਹੁਣ ਤੇਰਾਂ ਨਵੰਬਰ ਨੂੰ ਹੀ ਜਿਮਨੀ ਚੋਣਾਂ ਬਿਹਾਰ ਵਿੱਚ ਹੋਣਗੀਆਂ।